ਇੱਕ ਵੀਡੀਓ ਵੀ ਬਣਾਈ ਮਾੜੀ।
ਲੈ ਇਹਦੇ ਚ ਵੀ ਖਿੱਚਦੀ ਵੀਡੀਓ। ਇੱਕ ਦਿਖਦਾ
ਉਹ ਉਹ ਤੇ ਕਰੋ।
ਖਿੱਚਤੀਆਂ ਫੋਟੋਆਂ।
ਓਕੇ ਆ ਬਾਡੀ।
ਖੜ ਖੜ ਹਰਸ਼, ਆਪਣੀ ਵੀਡੀਓ ਬਣਾਈ ਸਾਡੀ। ਆਇਆ ਆਪਾਂ ਮੂਹਰੇ ਚੱਲੀਏ, ਬੁਲਾਓ ਚੱਲ।
ਦਿਓ ਭਾਈ ਦੇ ਯਾਰ, ਸਿਰ ਫੜ ਫੜ ਸ਼ਗਨ ਦੋ ਮੁੰਡੇ ਨੂੰ ਕਿੱਥੇ ਫਿਰ ਟਾਈਮ ਪੂਰਾ ਹੋ ਜਾਣਾ। ਪੰਜਾਹ ਸੌ ਰੁਪਇਆ ਫੜ ਕੇ ਲਿਆ ਇੱਧਰ ਨੂੰ। ਲੈ ਆ ਨਾ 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 ਨਾ।
ਅੱਧ ਲੈਣਾ ਪੈਣਾ।
ਠੀਕ ਆ, ਦੇਖ ਲੈ ਤਾਂ ਸਹੀ ਗੱਲ ਹੈ। ਚੱਲ ਦੇ ਚਾਬੀ ਫੜਾ। ਪਹਿਲਾਂ ਡੱਬਾ ਫੜਾ ਯਾਰ, ਚਾਬੀ ਫੜਾ ਪ੍ਰੋਪਰ ਤਰੀਕੇ ਨਾਲ। ਲਾ ਬਾਈ ਮੱਥੇ ਨੂੰ ਓਕੇ ਲਾ ਬਾਈ, ਵੈਰੀ ਗੁੱਡ। ਚੱਲ ਬੈਠ ਉੱਪਰ ਬੈਠ ਬਾਈ। ਲਾ ਚਾਬੀ ਦੇ ਬਾਬੇ ਦਾ।
ਨਵੀਂ ਹੋਰ ਟਰੈਕਟਰ ਲੈਣ ਦਾ ਨਹੀਂ ਮੂਡ ਬਣਿਆ?
ਨਹੀਂ ਬਾਈ, ਨਹੀਂ।
ਹੈ ਦੁਬਾਰਾ ਫੇਰ ਹੈ ਇਹੀ ਲੈ ਕੇ ਚੱਲੇ ਆ।
ਨਹੀਂ। ਦੁਬਾਰੇ ਇਹੀ ਇਹੀ।
ਲਓ ਬਾਈ ਮੁੰਡੇ ਨੇ
ਜਿਹਨੇ ਇਹ ਚਲਾ ਲਿਆ ਬਾਈ, ਇਹੀ ਚਲਾਊਗਾ।
ਹਾਂ, ਦੁਬਾਰਾ ਲੈ ਚੱਲੇ ਬਾਈ ਇੱਕ ਹੋਰ। ਕਿੰਨੇ ਮਹੀਨੇ ਦੇ ਵਿੱਚ ਵਿੱਚ?
ਮਹੀਨੇ ਦੇ ਵਿੱਚ ਵਿੱਚ।
ਮਹਾ ਇੱਕ ਦੂਏ ਟਰੈਕਟਰ ਨੂੰ ਮਹੀਨਾ ਹੋਇਆ ਹੋਣਾ
ਮਹੀਨਾ ਹੋਇਆ।
ਬਾਈ। ਦੁਬਾਰਾ ਪਹਿਲਾਂ ਜੌਂਡੀਅਰ ਲੈਣ ਨੂੰ ਫਿਰਦਾ ਤਾਂ, ਫਿਰ ਕਹਿੰਦਾ ਸੋਨਾਲੀਕਾ ਕਹਿੰਦਾ, ਫਿਰ ਐਂਡ ਜਾ ਕੇ ਕਹਿੰਦਾ ਹੁਣ ਹਾਲੈਂਡ ਲੈਣ ਦੇ।
ਹੁਣ ਦੋ ਹੋ ਗਏ।
ਹੁਣ ਜੋੜਾ ਕਰਤਾ।
ਠੀਕ ਆ ਵੀਰੇ, ਕਿੱਥੇ ਦਾ ਪੰਪ?
ਗੱਲ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧਾਈਆਂ ਭਾਈ ਨਾਲੇ ਟਰੈਕਟਰ ਦੀਆਂ ਨਵੀਂ ਨੂੰ ਵੀ।
ਹਾਂਜੀ ਹਾਂਜੀ, ਬਸ ਹੋ ਗਈਆਂ ਵਧਾਈਆਂ।
ਮੇਤੇ ਤਾਂ ਆਈ ਨਹੀਂ ਹੋਇਆ, ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਜੇ ਲਿਆਏ ਵਧੀਆ ਕਰਿਆ।
ਆਹ ਫਿਰ ਉਦਣ ਮੂਡ ਬਣ ਗਿਆ, ਕਹਿੰਦਾ ਵੀ ਲੈਣਾ ਹੀ ਇਹੀ ਆ ਦੁਬਾਰਾ।
ਹੂੰ ਨਾ ਨਾ ਠੀਕ ਆ।
ਹਾਂ, ਉਨਾਹਠ ਗਿਆਰਾਂ ਉਹਨੇ ਕੱਢਿਆ ਤਾਂ ਹੁਣ ਕਹਿੰਦਾ ਵੀ ਇਹੀ ਲੈ ਕੇ ਆਉਣਾ ਇੱਕ ਹੋਰ।
ਨਾ ਛੱਤੀ ਤੀਹ ਦਾ ਟਰੈਕਟਰ ਤਾਂ ਵਧੀਆ ਯਾਰ।
ਹਾਂ, ਇੱਕ ਚਲਾ ਕੇ ਦੇਖਿਆ ਤਾਂ ਉਹਨੇ, ਕਹਿੰਦਾ ਵੀ ਦੂਆ ਵੀ ਕਰ ਲੈਣੀ ਇਹੀ।
ਹੂੰ ਹੁਣ ਜੱਗੇ ਬੌਸ ਕੋ ਛੱਡਿਆ ਹੈ ਕਿ ਨਹੀਂ?
ਇੱਕ ਜਾਣਾ ਹਜੇ ਲੈ ਕੇ,
ਇਹ ਵੀ ਜੱਗੇ ਬੌਸ ਦੇ ਫੈਨ ਆ ਬਾਈ।
ਦੋਹੇ ਛੱਡ ਕੇ ਆਉਣੇ ਆ, ਕਹਿੰਦਾ ਇਕੱਠੇ ਹੀ ਛੱਡ ਆਉਣੇ।
ਇਕੱਠੇ ਹੀ ਹਾਂ ਬਾਈ।
ਹਾਂ
ਹੁਣ ਜਿੱਦਾਂ ਕਹਿੰਦਾ ਰੈਡੀ ਹੋ ਗਿਆ, ਜੱਗੇ ਬੌਸ ਨੇ ਟਾਈਮ ਦੇ ਦਿੱਤਾ, ਬਾਪੇ ਸਿੱਧਾ ਜੱਗੇ ਬੌਸ ਕੋਲੇ ਜਾਣੇ ਦੋਵੇਂ ਹੈ।
ਹਾਂ, ਫਿਰ ਜੱਗੇ ਬੌਸ ਕੋਲੇ ਜਾਣੇ ਆ। ਉਹ ਤਾਂ ਖੋਲਤੇ ਆਪਣੇ ਵੱਲੋਂ ਤਾਂ ਉਹਨੇ ਗਰਮ ਕਰ ਲਏ ਕੱਲ ਪਰਸੋਂ।
ਹਾਂ, ਬਾਕੀ ਤਾਂ ਹੁਣ ਜੱਗਾ ਬੌਸ ਹੀ ਗਰਮ ਕਰੂ
ਹਾਂ, ਬਾਕੀ ਤਾਂ ਉਹੀ ਗਰਮ ਕਰੂਗਾ।
ਵੀ ਕਿਆ ਕੂ ਕਰਨਾ ਇਹਦਾ, ਕਿਆ ਕੂ ਬਦਲਣਾ। ਤੇ ਮੈਂ ਦੇਖਿਆ ਹਾਂ ਜਿਹੜਾ New holland ਆ ਨਾ, ਮਾਰਦਾ ਮੋਡੀਫਿਕੇਸ਼ਨ ਤੇ ਬਹੁਤ ਜ਼ੋਰ ਹੈ।
ਹਾਂ, ਪਹਿਲਾਂ ਨਹੀਂ ਮਾਰਦੇ ਹੈਗੇ, ਪਹਿਲਾਂ ਤਾਂ ਨਾਰਮਲ ਹੀ ਚੱਲਦੇ ਜਿਵੇਂ ਬਾਕੀ ਚੱਲਦੇ ਨੇ।
ਹੂੰ ਜਿਕਣਾ ਬਾਕੀ ਆ ਮੋਡੀਫਿਕੇਸ਼ਨ ਤੇ ਬਾਅਦ ਪਤਾ ਨਹੀਂ ਲੱਗਦਾ, ਫੇਰ ਬਹੁਤ ਜ਼ੋਰ ਮਾਰਦਾ।
ਹਾਂ ਹਾਂ, ਫੇਰ ਮਾਰਦੇ ਨਾ ਜੋ ਚੱਲਦੇ ਵੀ ਆ।
ਹੂੰ ਹਾਂ
ਮੋਡੀਫਿਕੇਸ਼ਨ ਐ ਨਹੀਂ ਹੈਗਾ ਵੀ ਕੋਈ ਖਰਾਬੀ ਕਰਦੇ ਆ ਬਾਅਦ ਚ।
ਹਾਂ, ਤਾਂ ਹੀ ਤਾਂ ਟਰਾਲੀ ਕਿੰਗ ਕਹਿੰਦੇ ਕਹਿੰਦੇ ਨਹੀਂ ਇਹ ਤਾਂ ਹੈ।
ਹੂੰ ਜਾਂ ਤਾਂ ਇੱਕਣ ਹੋਵੇ ਵੀ ਖਰਾਬੀ ਕਰਦਾ, ਫਿਰ ਤਾਂ ਕੋਈ ਕਰਾਉਣ ਤੇ ਵੀ ਹਟ ਜਾਂਦਾ ਅਗਲਾ।
ਹਾਂ ਫਿਰ ਤਾਂ ਹੈ ਯਾਰ, ਜੇ ਤੇਰਾ ਇੱਕ ਵਾਰੀ ਖਰਾਬ ਹੋ ਗਿਆ ਤੈਨੂੰ ਆਪਣੇ ਸਾਰੇ ਪਿੰਡ ਨੂੰ ਪਤਾ ਲੱਗ ਜਾਣਾ ਵੀ ਖਰਾਬ ਹੋ ਗਿਆ, ਫਿਰ ਕਿਸੇ ਨੇ ਕਰਾਉਣਾ ਹੀ ਨਹੀਂ ਹੈਗਾ।
ਹਾਂ। ਹੂੰ ਹੁਣ ਮੇਰੇ ਵਾਲਾ ਮੈਂ ਕਹਿੰਦਾ ਦੋ ਸਾਲ ਹੋ ਗਏ ਕਰਾਏ ਨੂੰ, ਉੱਕਣੇ ਚੱਲੀ ਜਾਂਦਾ।
ਹਾਂ ਉਹੀ ਤਾਂ ਚੱਕਰ ਆ।
ਮੋਡੀਫਾਈ ਦਾ ਚੱਕਰ ਇੱਕਣਾ ਨਾ ਵੀ ਖਰਾ ਖਰਾਬ ਨਹੀਂ ਹੁੰਦੇ ਮੇਨ ਤਾਂ।
ਹੂੰ
ਜੇ ਮਾੜੀ ਜਿਹੀ ਬਦਨਾਮੀ ਵੀ ਹੋ ਗਈ, ਅਗਲਾ ਖਰਾਬ ਹੋਣ ਲੱਗ ਜਾਂਦਾ, ਅਗਲਾ ਦਸ ਨੂੰ ਹੋਰ ਦੱਸਦਾ, ਮੁੜ ਕੇ ਅਗਲਾ ਮੂਹਰੇ ਨਹੀਂ ਕਰਦਾ।
ਉਹ ਤਾਂ ਆਪਾਂ ਵੀ ਦੱਸਣਾ ਹੀ ਆ ਉਰੇ। ਹੁਣ ਜੇ ਆਪਾਂ ਕੋਈ ਪੰਪ ਕਾ ਛੇੜਖਾਨੀ ਕਰੂ, ਆਪਣਾ ਨਹੀਂ ਯਾਰ ਖਰਾਬ ਹੋ ਗਿਆ, ਫਲਾਣੀ ਦੇ ਨਾ ਕਰਾਈ ਜਾਂ ਧਮਕੇ ਦੇ ਨਾ ਕਰਾਈ, ਉਹ ਤਾਂ ਗੱਲ ਹੋ ਹੀ ਜਾਂਦੀ ਆ।
ਹਾਂ ਹਾਂ ਹਾਂ। ਹੂੰ
ਜੇ ਚੀਜ਼ ਚੱਲਦੀ ਆ ਤਾਂ ਹੀ ਗਾਂ ਮੋਡੀਫਿਕੇਸ਼ਨ ਹੁੰਦੀ ਆ, ਤਾਂ ਹੀ ਗਾਂ ਨੌ ਬਣਦਾ।
ਆਹੀ ਹੁੰਦੀ।
ਜੇ ਚੀਜ਼ ਖਰਾਬ ਹੋਣ ਲੱਗ ਗਈ, ਨਾ ਤੇਰੀ ਮੋਡੀਫਿਕੇਸ਼ਨ ਹੋਣੀ ਆ, ਨਾ ਤੇਰਾ ਚੱਲਣਾ ਉਹਨੇ ਗਾਂ।
ਹਾਂ
ਇਹ ਤਾਂ ਹੈ। ਮੈਂ ਦੇਖਿਆ ਜ਼ੋਰ ਤਾਂ ਬਹੁਤ ਮਾਰਦਾ, ਤੇਰੇ ਵਾਲਾ ਵੀ ਦੇਖਿਆ ਉਦਣ ਮੈਂ ਹਨੇਰੀਆਂ ਖਾਲਦਾ ਬੜਿਆਂ ਚ ਟਰੈਕਟਰ ਹੀ ਫਿਰ ਯਾਰ, ਉਹੀ ਥੋੜੋ ਆ।
ਹਾਂ। ਹੂੰ ਹਾਂ, ਬੜਿਆਂ 'ਚ ਵੱਧ ਜ਼ੋਰ ਮਾਰਨ ਲੱਗ ਜਾਂਦਾ, ਬੜਿਆਂ 'ਚ ਖਹਿਣ ਲੱਗ ਜਾਂਦਾ ਜਾ ਕੇ ਟਰੈਕਟਰ।
ਉਹੀ ਤਾਂ ਚੱਕਰ ਆ। ਹੁਣ ਜਿਹੜਾ ਛਪੰਜਾ ਤੀਹ ਜਾਊ ਕਿਤੇ ਥੱਲੇ ਹੀ ਆ, ਉਹ ਤਾਂ ਇਹਨਾਂ ਨੇ ਬੰਦੇ ਕਰਤੇ, ਸੀ ਆਰ ਡੀ ਹੋ ਗਏ।
ਹਾਂ ਹਾਂ, ਨਹੀਂ ਤਾਂ ਅੰਤੇ ਨਹੀਂ ਤਾਂ।
ਆਹ ਦੂਆਂ ਦੀ ਦੇਖ ਲੈ ਕਿੱਥੇ ਕੀਮਤ ਪੁੱਜੀ ਪਈ ਆ।
ਹਾਂ, ਪੁਰਾਣੇ ਨਵੇਂ ਨਾਲੋਂ ਮਹਿੰਗੇ ਆ। ਅੰਤ ਨਹੀਂ ਨਾ ਕੋਈ ਇਹਨਾਂ ਦੇ ਜ਼ੋਰ ਦਾ, ਜਿੱਧਰ ਨੂੰ ਮਰਜ਼ੀ ਮੋਡੀਫਾਈ ਕਰੇ ਤੇ ਬਾਅਦ।
ਉਹ ਤਾਂ ਹੈ ਹੀ, ਚਾਹੇ ਛੱਬੀ ਦੀ ਆ ਚਾਹੇ ਛਪੰਜਾ ਦੀ ਆ, ਹੈ ਵਧੀਆ ਚੀਜ਼।